ਕੈਬਨਿਟ ਦੇ ਮੰਤਰੀ ਐਮਪੀ ਦੀ ਚੋਣ ਲੜ ਰਹੇ ਆ, ਲੋਕਾਂ ਨੇ ਕਿੰਨੇ ਯਕੀਨ ਕਰਕੇ ਉਹਨਾਂ ਨੂੰ ਪੰਜ ਸਾਲ ਲਈ ਚੁਣਿਆ ਸੀ, ਉਹ ਢਾਈ ਸਾਲ ਬਾਅਦ ਲੋਕਾਂ ਨੂੰ ਅੱਧ ਵਿਚਾਲੇ ਛੱਡ ਰਹੇ ਆ।
ਲੜਾ ਲੜਾਏ ਜਾ ਰਹੇ ਆ, ਹਾਂ ਹਾਂ, ਛੱਡ ਰਿਹਾ। ਤੇ ਜੇ ਮੰਨ ਲਓ ਚੁਣੇ ਜਾਂਦੇ ਆ ਤੇ ਉਹ ਦੁਬਾਰੇ ਫੇਰ ਵੋਟਾਂ ਛੇ ਮਹੀਨਿਆਂ ਦੇ ਵਿੱਚ ਵਿੱਚ।
ਉਲਟਾ ਜਿਮਨੀ ਚੋਣ ਦਾ ਖਰਚਾ।
ਹੁਣ ਕਿ ਜੀ ਆਪਾਂ ਐਮਐਲਏ ਚੁਣੇ, ਜੇ ਮੰਨ ਲਓ ਕੋਈ ਐਮਪੀ ਚੁਣਿਆ ਗਿਆ ਤੇ ਥਾਂ ਖਾਲੀ ਹੋ ਗਈ ਨਾ, ਖਾਲੀ ਫਿਰ ਤਿੰਨ ਛੇ ਮਹੀਨਿਆਂ ਦੇ ਵਿੱਚ ਵਿੱਚ ਜਿਮਨੀ ਚੋਣ ਕਰਾਉਣੀ ਪਊਗੀ।
ਹਾਂਜੀ, ਜਿਮਨੀ ਚੋਣ ਜਿਮਨੀ ਚੋਣ ਕਰਾਓਗੇ। ਤੁਹਾਨੂੰ ਨਹੀਂ ਲੱਗਦਾ ਵੀ ਇਹੋ ਜਿਹਾ ਕਾਨੂੰਨ ਬਣਨਾ ਚਾਹੀਦਾ ਵੀ ਜੇ ਕੋਈ ਸਮੇਂ ਤੋਂ ਪਹਿਲਾਂ ਇੱਦਾਂ ਅਸਤੀਫਾ ਦੇ ਕੇ ਲੜਦਾ, ਉਹ ਚੋਣ ਦਾ ਖਰਚਾ, ਹਾਂ,
ਹੋਣਾ ਚਾਹੀਦਾ ਬਿਲਕੁਲ। ਆਦੇ ਐਮਐਲਏ ਦਾ ਆਪਣਾ ਐਮਐਲਏ ਰਵੇ ਪੂਰਾ, ਜੇ ਛੱਡ ਕੇ ਜਾਣਾ ਤਾਂ ਅਸਤੀਫਾ ਦੇਵੇ, ਉਹ ਦੇਵੇ, ਅਸਤੀਫਾ ਦੇ ਕੇ ਜਾਵੇ ਜਾਵੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਚੋਣ ਦਾ ਖਰਚਾ ਉਹ ਦੇਵੇ? ਹੂੰ ਨਹੀਂ, ਜਿਹੜੀ ਜਿਮਨੀ ਚੋਣ ਆ, ਉਹਦਾ ਖਰਚਾ ਵੀ ਉਹਦੇ ਸਿਰ ਪੈਣਾ ਚਾਹੀਦਾ ਜਿਹੜਾ ਸਮੇਂ ਤੋਂ ਪਹਿਲਾਂ ਛੱਡ ਕੇ ਜਾ ਰਿਹਾ, ਕਿਉਂਕਿ ਲੋਕਾਂ ਦਾ ਤਾਂ ਕੋਈ ਕਸੂਰ ਨਹੀਂ, ਲੋਕਾਂ ਨੇ ਤੈਨੂੰ ਪੰਜ ਸਾਲ ਹੀ ਚੁਣਤਾ।
ਹਾਂ, ਉਹ ਭਾਵੇਂ ਪੈਣਾ ਚਾਹੀਦਾ ਵੀ ਤੇਰੇ ਕਰਕੇ ਹੋਇਆ ਆਦਾ, ਕੋਈ ਕਸੂਰ ਨਹੀਂ। ਲੋਕ ਕਿਉਂ ਉਹਦੀ ਖਾਤਰ ਆਪਣਾ ਵਕਤ ਖਰਾਬ ਕਰਨ? ਬਿਲਕੁਲ ਠੀਕ ਹੈ।
ਹਾਂ, ਅਗਲੇ ਨੇ ਤੁਹਾਡੇ ਟਰਸਟ ਕੀਤਾ ਪੰਜ ਸਾਲ ਲਈ, ਤੁਸੀਂ ਢਾਈ ਸਾਲ ਵਿੱਚੋਂ ਛੱਡ ਕੇ
ਪੰਜ ਸਾਲ ਲਈ ਕੀਤਾ, ਹਾਂ ਪੰਜ ਸਾਲ ਲਈ ਕੀਤਾ, ਇਹ 'ਚ ਕੋਈ ਸ਼ੱਕ ਨਹੀਂ।
ਦੋਵੇਂ ਹੱਥਾਂ 'ਚ ਲੱਡੂ ਵੀ ਜਿੱਤ ਗਏ ਤਾਂ ਐਮਪੀ, ਨਹੀਂ ਤਾਂ ਐਮਐਲਏ ਤਾਂ ਹੈਗੇ ਹੀ ਆ।
ਲੱਡੂ ਹਾਂ ਹਾਂ ਹੈਗੇ ਆ ਪੱਕੇ, ਦੋਨੇ ਥਾਂ ਲੱਡੂ ਹੈ, ਲੱਡੂ ਵੀ ਤਾਜ਼ੇ,
ਹੂੰ ਜਿਵੇਂ ਉਹ ਕਹਿੰਦੇ ਨਹੀਂ, ਫੁੱਲ ਗਿਆ ਤਾਂ ਗੋਲ ਗੱਪਾ, ਨਹੀਂ ਪਾਪੜੀ ਤਾਂ ਪੱਕੀ ਆ।
ਪਾਪੜੀ ਦਾ ਪੱਕੀ ਹੈ ਇਹ, ਹਾਂ ਹੈ ਇਹ ਪਾਪਾਂ ਦੀ ਪਾਪੜੀ ਪੱਕੀ ਹੈ, ਹਾਂ ਫੁੱਲ ਗਿਆ ਦਾ ਗੋਲ ਗੱਪਾ ਹੈ, ਹਾਂ ਬਿਲਕੁਲ ਠੀਕ ਹੈ।
ਹਾਂ, ਉਹ ਕੰਮ ਕਰ ਰਹੇ ਆ ਪੱਕੀ। ਹਾਂ, ਜਿੱਤ ਗਏ ਤਾਂ ਐਮਪੀ, ਹਾਰ ਗਏ ਤਾਂ ਐਮਐਲਏ।
ਹਾਂ ਇਹ ਐਮਪੀ ਇਹ
ਇਹ ਧੋਖਾ ਤਾਂ ਜਨਤਾ ਨਾਲ ਹੋ ਰਿਹਾ ਨਾ,
ਬਾਕਾਇਦਾ ਜਨਤਾ ਨਾਲ, ਵੋਟਰ ਨਾਲ, ਮਾਸੂਮ ਲੋਕਾਂ ਨਾਲ ਧੋਖਾ ਤਾਂ ਹੈਗਾ। ਜੇ ਕੋਈ ਮੰਨੇ ਨਾ ਮੰਨੇ, ਸਾਹਮਣੇ ਨਜ਼ਰ ਆ ਰਿਹਾ, ਸਾਹਮਣੇ ਨਜ਼ਰ ਆ ਰਿਹਾ
ਤੇ ਲੋਕ ਫੇਰ ਵਿਚਾਰੇ ਭੋਲੇ ਗੱਲਾਂ ਚ ਆ ਜਾਂਦੇ।
ਆਇਆ, ਇਹ 'ਚ ਕੋਈ ਸ਼ੱਕ ਨਹੀਂ। ਜਿੱਦੇ ਲੋਕ ਦੀ ਚੇਤਨਾ ਹੋਊ ਉਹਦੇ ਇਹ ਨਹੀਂ ਰਹਿਣੇ। ਜਿੱਦੇ ਚ ਲੋਕਾਂ ਦੀ ਚੇਤਨਾ ਵੱਡੀ ਹੋ ਗਈ, ਲੋਕ ਸਮਝਣ ਲੱਗ ਗਏ ਵੀ ਆ ਵੀ ਆ ਘੜਿਆ ਘੜਾਇਆ ਠੱਗ ਆ ਗਿਆ, ਤੇ ਫਿਰ ਜਦੋਂ ਲੋਕ ਇਹਨਾਂ ਨੂੰ ਤਾਂ ਪਿੰਡ ਦੀ ਸੱਥ ਨਹੀਂ ਵੜਨ ਦੇਣਗੇ, ਫਿਰ ਨਹੀਂ ਤੇ ਨਹੀਂ ਖੜਨ ਦੇਣਗੇ ਹੈਂ।
ਹੂੰ
ਔਰ ਇਹ ਇਹ ਚੇਤਨਾ ਆ ਰਹੀ ਹੈ, ਇੱਕ ਬੜੀ ਖੁਸ਼ੀ ਦੀ ਗੱਲ ਹੈ, ਇਹ ਚੇਤਨਾ ਵੱਧ ਰਹੀ ਹੈ ਐਤਕੀ।
ਹਾਂਜੀ, ਵਧ ਰਹੀ ਆ।
ਪੰਜਾਬ ਤੇ ਹਰਿਆਣੇ ਦਾ ਕਮਾਲ ਕਰਤੀ,
ਹਾਂ
ਠੀਕ ਨਹੀਂ?
ਹਾਂਜੀ,
ਚੇਤਨਾ ਆ ਰਹੀ ਹੈ ਤੇ ਸਾਰੀਆਂ ਪਾਰਟੀਆਂ ਨੂੰ ਚਿੰਤਾ ਆ ਰਹੀ ਹੈ ਵੀ ਆਹ ਕੀ ਹੋ ਗਿਆ, ਸਾਨੂੰ ਸਵਾਲ ਕਰਦੇ ਆ। ਔਰ ਬਹੁਤ ਮੈਂ ਕਹਿੰਦਾ ਮੇਰੇ ਮੇਰੀ ਇਹ ਸੋਚ ਹੈ, ਹੋ ਸਕਦਾ ਕੋਈ ਬੰਦਾ ਨਾ ਮੇਰਾ ਸਹਿਮਤ ਹੋਵੇ, ਵੀ ਇਹੀ ਜਿਹੀ ਚੇਤਨਾ ਜ਼ਰੂਰ ਆਉਣੀ ਚਾਹੀਦੀ ਹੈ, ਚਾਹੀਦੀ ਹੈ।
ਬਿਲਕੁਲ ਆਉਣੀ ਚਾਹੀਦੀ ਹੈ ਜੀ।
ਕੀ ਗੱਲ ਹੈ
ਇਹ ਕੋਈ ਗੱਲ ਬਣੀ? ਪੰਜ ਸਾਲ ਬਾਅਦ ਪਿੰਡ 'ਚ ਆਏ, ਆ ਕੇ ਆਪਣੇ ਵਿਚਾਰ ਤੁਹਾਨੂੰ ਦੱਸ ਕੇ, ਵਿਚਾਰ ਤਾਂ ਤੁਸੀਂ ਲੋਕਾਂ ਦੇ ਸੁਣੋ।
ਨਾ, ਵਿਚਾਰ ਕੋਈ ਨਹੀਂ, ਸਮਾਂ ਵਿਚਾਰ ਨਹੀਂ ਦੱਸਦੇ, ਤੁਹਾਨੂੰ ਸਟਨ ਕਰਕੇ ਜਾਂਦੇ ਆ ਵੀ ਵਾਹ ਜੀ ਵਾਹ, ਗੁਰੂਆਂ ਪੀਰਾਂ ਦਾ ਦੇਸ਼ ਹੈ।
ਹੂੰ
ਜਾਣ ਕੇ ਕਹਿੰਦੇ ਸ਼ਬਦ ਵੀ ਭਾਈ ਅਸੀਂ ਤਾਂ ਜਿਹੇ ਜਿਹੇ ਹਾਂ, ਦੇਸ਼ ਗੁਰੂਆਂ ਪੀਰਾਂ ਦਾ।
ਹੂੰ ਦੇ ਹਾਂ, ਸੱਤ ਵਚਨ
ਆਪਾਂ ਕਹਿੰਦੇ ਸੱਤ ਵਚਨ, ਸੱਤ ਵਚਨ ਆਪਣੇ ਤੋਂ ਕੁਹਾ ਕੇ ਮਗਰੋਂ ਆਪਦਾ ਕੂੜ ਬੋਲ ਜਾਂਦੇ ਆ ਵੀ ਭਾਈ ਗੁਰੂਆਂ ਪੀਰਾਂ ਦਾ ਦੇਸ਼ ਹੈ।
ਕੂੜ ਬੋਲ ਕੇ
ਵੀ ਭਾਈ ਮੰਨਿਆ ਗੁਰੂਆਂ ਪੀਰਾਂ ਦਾ ਦੇਸ਼ ਹੈ, ਵੀ ਤੂੰ ਦੱਸ ਉਹਨਾਂ ਚੋਂ ਕਿਹੜਾ ਆਉਣਾ ਹੈ? ਤੂੰ ਗੁਰੂਆਂ ਦੀ ਗੱਲ ਮੰਨਦਾ ਹੈ ਕਿ ਪੀਰਾਂ ਦੀ ਮੰਨਦਾ ਹੈ ਕਿ ਬਦਮਾਸ਼ਾਂ ਦੀ ਮੰਨਦਾ? ਕਹਾਣੀ ਤਾਂ ਆ ਹੈ, ਹਾਂ
ਹਾਂ, ਜੇ ਤੂੰ ਗੁਰੂਆਂ ਦੀ ਮੰਨਦਾ ਹੁੰਦਾ ਤਾਂ ਪੰਜਾਬ ਦਾ ਆਹ ਹਾਲ ਹੁੰਦਾ ਹੀ ਨਾ।
ਆਹ ਨਹੀਂ ਹੋਣਾ ਸੀ। ਇਹ ਕਹਾਣੀ ਇਹ ਲੋਕ ਪੁੱਛਣਗੇ ਔਰ ਪੁੱਛ ਰਹੇ ਆ। ਮੈਂ ਇਸ ਗੱਲ 'ਤੇ ਕੋਈ ਨਾ ਕੋਈ ਚਾਨਣ ਨਜ਼ਰ ਵੇਖਦਾ ਤੇ ਹਾਂ ਹਾਂ ਆ ਜੀਵੇ ਆਸਾ ਮਰੇ ਨਿਰਾਸਾ।
ਪੁੱਛ ਰਹੇ ਨਹੀਂ, ਬਿਲਕੁਲ ਆਸ ਤੇ ਦੁਨੀਆ ਕਾਇਮ ਆ।